ਹਜੇ ਨਹੀਂ ਹੋਏ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਆ ਬਈ ਆਪਣਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਹਿਲੀ ਪਾਤਸ਼ਾਹੀ ਦਾ ਹਨਾ ਗੁਰਪੁਰਬ ਆ ਰਿਹਾ, ਤੇ ਆਪਾਂ ਜਾ ਰਹੇ ਹਾਂ ਬਾਈ। ਪਰਮਾਤਮਾ ਦੀ ਕਿਰਪਾ ਨਾਲ ਆਪਣਾ ਵੀਜ਼ਾ ਲੱਗਿਆ ਪਾਕਿਸਤਾਨ ਦਾ, ਤੇ ਆਪਣੇ ਪਿੰਡੋਂ ਹੋਰ ਨੇ ਛੇ ਸਾਥੀ, ਆਪਾਂ ਟੋਟਲ ਸੱਤ ਜਣੇ ਆ, ਇੱਕ ਦਿਆਲੂ ਵਾਲੇ ਖੀਵੇ ਤੋਂ ਆ। ਤੁਹਾਨੂੰ ਆਪਾਂ ਉਹਨਾਂ ਦੇ ਰੂਬਰੂ ਕਰਾਵਾਂਗੇ। ਤੇ ਅੱਜ ਪੈਕਿੰਗ ਕਰ ਰਹੇ ਹਾਂ ਬਾਈ ਸਾਰੇ ਸਮਾਨ ਦੀ। ਤੇ ਸਮਾਨ ਬਾਈ ਤੁਹਾਨੂੰ ਪਤਾ ਹੌਲੀ ਹੌਲੀ ਹੋ ਜਾਂਦਾ ਹਨਾ, ਜਿਵੇਂ ਹੁਣ ਆਪਾਂ ਮੈਂ ਪੱਗ ਬੰਨ੍ਹਦਾ ਬਾਈ, ਤੁਹਾਨੂੰ ਪਤਾ ਪੱਗ ਨਾਲ ਕੰਮ ਵੱਧ ਜਾਂਦਾ ਹਨਾ, ਛੇ ਸੱਤ ਪੱਗਾਂ ਹੋ ਗਈਆਂ। ਤੇ ਬੈਗ ਦੇ ਵਿੱਚ ਪੈ ਨਹੀਂ ਰਿਹਾ, ਹੁਣ ਦੇਖਦੇ ਆ। ਤੇ ਆਹ ਮੇਰੀ ਬੇਟੀ ਆ ਗਈ ਸਰਗੁਣ ਕੌਰ,
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਸਰਗੁਣ ਕੌਰ ਮਿਲ ਲੈਣ ਬਾਈ। ਤੇ ਬਾਈ ਬੈਗ ਬਦਲਣਾ ਪੈ ਗਿਆ ਹੁਣ, ਤੇ ਹੁਣ ਹੋਰ ਬੈਗ ਦੇ ਵਿੱਚ ਪਾਉਣੇ ਕੱਪੜੇ ਆਪਾਂ। ਤੇ ਤੁਹਾਨੂੰ ਦੱਸਦੇ ਆ ਵੀ ਕਿੰਨੇ ਕੁ ਆਪਾਂ ਕੱਪੜੇ ਲੈ ਕੇ ਆਣੇ ਨਾਲ ਹਨਾ। ਮੰਨ ਲਓ ਸਾਡਾ ਦਸ ਦਿਨਾਂ ਦਾ ਵੀਜ਼ਾ ਲੱਗਿਆ ਹੋਇਆ ਬਾਈ ਜੀ, ਚਾਰ ਨੂੰ ਜਾਣਾ ਸੀ ਨੇ ਤੇ ਦਸ ਚੌਦਾਂ ਨੂੰ ਵਾਪਸੀ ਸਾਡੀ। ਉਹਦੇ ਮੁਤਾਬਕ ਤੁਹਾਨੂੰ ਪਤਾ ਤਕਰੀਬਨ ਵੀ ਸੱਤ ਅੱਠ ਸੂਟ ਘੱਟੋ ਘੱਟ ਆਪਾਂ ਨੂੰ ਚਾਹੀਦੇ ਚਾਹੀਦੇ ਨੇ ਹਨਾ। ਤੇ ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆ, ਆਓ ਜੀ। ਹਾਂਜੀ ਬਾਈ, ਆਪਣਾ ਸਮਾਨ ਉਹ ਬੈਗ ਦੇ ਵਿੱਚ ਤਾਂ ਪਿਆ ਨਹੀਂ, ਤੇ ਹੁਣ ਆਪਣੇ ਬੈਗ ਚੇਂਜ ਕੀਤਾ ਤੇ ਆਹ ਵਾਲਾ ਟਰੋਲੀ ਬੈਗ ਆ। ਵੈਸੇ ਤਾਂ ਉਹ ਵੀ ਬੈਗ ਨਵਾਂ ਸੀ ਨਾ, ਲਿਆਂਦਾ ਸੀ ਆਪਣੇ। ਤੇ ਆਪਾਂ ਦੇਖਦੇ ਇਹਦੇ ਵਿੱਚ ਸਮਾਨ ਪਾਉਣੇ ਆ ਸਾਰਾ ਵੀ ਪੈ ਜਾਊਗਾ, ਨਹੀਂ ਫਿਰ ਦੋ ਬੈਗ ਕਰਨੇ ਪੈਣਗੇ। ਮੈਨੂੰ ਐ ਵੀ ਇੱਕ ਬੈਗ ਨਾਲ ਸਰ ਜੇ ਹਰ ਕੋਲ ਹਨਾ, ਇੱਕ ਬੈਗ ਚੱਕਣਾ ਸੌਖਾ ਥੋੜਾ ਜਿਹਾ। ਹੂੰ ਚਲੋ
ਇਹ ਤੇ ਇਹ ਤੇ ਹੈਂਡਲ ਹੈ ਨਾ?
ਹੈਂਡਲ ਹੈਗਾ ਸਾਰਾ ਕੁਝ। ਚਲੋ ਆਪਾਂ ਇੱਧਰੋਂ ਟਰਾਈ ਕਰਦੇ ਹਾਂ।
ਨਹੀਂ, ਜਿਵੇਂ ਉਹ ਬੈਲਟ ਹੈ ਸੀ।
ਆਹ ਵਾਲੇ ਬੈਗ ਚੋਂ ਕੱਢਦੇ ਸਮਾਨ। ਲਓ ਜੀ, ਦੁਬਾਰਾ ਪੈਕਿੰਗ ਕਰ ਰਹੇ ਹਾਂ, ਦੁਬਾਰੇ ਸਾਰੇ ਸਮਾਨ ਕੱਢ ਰਹੇ ਹਾਂ ਆਪਾਂ ਬਾਹਰ, ਤੇ ਇਹਦੇ ਵਿੱਚੋਂ ਕੱਢ ਕੇ ਹੁਣ ਆਹ ਬੈਗ ਦੇ ਵਿੱਚ ਪਾ ਰਹੇ ਹਾਂ ਤੇ ਆਪਾਂ ਦੇਖਦੇ ਹਾਂ।
ਪਾਪਾ ਜੀ ਦੇਖੋ, ਪਹਿਲਾਂ ਤੁਸੀਂ ਆਪਣੀਆਂ ਸ਼ਰਟਾਂ ਵਗੈਰਾ ਪਾਓ।
ਠੀਕ ਹੈ।
ਸ਼ਰਟਾਂ ਵਗੈਰਾ ਪਾ ਕੇ ਉਸ ਤੋਂ ਬਾਅਦ ਜੀਨਾਂ ਵਗੈਰਾ ਪਾਓ।
ਹਾਂਜੀ।
ਉਸ ਤੋਂ ਬਾਅਦ ਉਸ ਤੋਂ ਬਾਅਦ ਪੱਗਾਂ ਪੁੱਗਾਂ ਪਾਓ ਆਪਦੀਆਂ।
ਪੱਗਾਂ ਪੁੱਗਾਂ ਨਹੀਂ ਬੇਟਾ ਜੀ, ਪੱਗ, ਠੀਕ ਹੈ।
ਪੱਗ।
ਹਾਂ, ਪੱਗ ਕਹਿਣਾ, ਪੱਗ ਪੁੱਗਾਂ ਨਹੀਂ ਕਹਿਣਾ, ਉਹ ਨਹੀਂ ਕਹਿਣਾ, ਠੀਕ ਹੈ।
ਠੀਕ ਆ।
ਹੂੰ
ਉਹਦੇ ਜਿਹੜਾ ਅੱਗੇ ਆਪਦਾ ਛੋਟਾ ਮੋਟਾ ਸਮਾਨ ਹੋਊਗਾ ਉਹ ਪਾ ਦਿਓ ਬਸ।
ਹਾਂ, ਤੇ ਜਿਹੜਾ ਖਾਣ ਪੀਣ ਵਾਲਾ ਸਮਾਨ ਤੇ ਬਾਈ ਨਾਲ ਅੱਜ ਆਪਣੀ ਮਾਈਆਂ ਨੇ ਆ ਬਣਾਇਆ ਸਮਾਨ ਘਰੇ, ਇਹ ਦੇਸੀ ਸਮਾਨ ਹਨਾ, ਵੀ ਨਾਲ ਲੈ ਕੇ ਆਣਾ ਆਪਣੇ ਪਤਾ ਵੀ ਰਸਤੇ 'ਚ ਭੁੱਖ ਲੱਗਦੀ।
ਉਹ ਤਾਂ ਮੂਹਰੇ ਲਾਉਣਾ, ਉਹ ਤਾਂ ਮੂਹਰੇ। ਲਓ ਦੋਸਤੋ, ਖਾ ਲਓ, ਖਾ ਲਓ।
ਹਾਂ, ਤੇ ਜਿਹੜੇ ਜਾ ਰਹੇ ਨੇ ਸ਼ਰਧਾਲੂ, ਇਹ ਇਹ ਕੀ ਹੁੰਦੇ ਨੇ? ਮਟਰ।
ਹਾਂਜੀ ਦੋਸਤੋ, ਦੇਖੋ ਘਰੇ ਬਣਾਇਆ ਹੋਇਆ ਸਮੋਸਾ।
ਤੇ ਇੱਧਰ ਆਹ ਮੱਠੀਆਂ ਪਈਆਂ ਨੇ ਬਾਈ ਆਪਣੀਆਂ। ਆ ਮੱਠੀਆਂ ਤੁਹਾਨੂੰ ਦੇਖ ਹੈ। ਅਗਲੇ ਕਿੱਧਰ ਦੇਖ ਸਮਾਨ ਹੈ ਮੈਂ ਤਾਂ ਸਾਰਾ ਕੁਝ ਹੀ ਗਾਲਾਂ ਪੈਣਗੀਆਂ ਮੰਮਾ ਤੋਂ।
ਇੱਧਰ
ਚਲੋ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਪਹਿਲਾਂ ਤਾਂ ਬਾਰੇ ਥੱਪੜ ਖਾ ਲਏ।
ਪਹਿਲਾਂ ਮੈਂ ਪਤਾ ਨਹੀਂ ਤੇਰੇ ਪੈ ਕੱਪੜਾ ਤੇ
ਹੋਰ ਮਜ਼ਾਕ ਮਜ਼ਾਕ ਕੇ ਬਹਿ ਗਏ ਉਹ ਤਾਂ।
ਮਜ਼ਾਕ ਮਜ਼ਾਕ ਚੱਲ ਚੱਕ ਲਓ ਜੀ, ਆਪਾਂ ਹੁਣ ਕੱਪੜੇ ਦੀ ਕਰਦੇ ਹਾਂ ਅਦਲਾ ਬਦਲੀ। ਹਾਂਜੀ, ਪਹਿਲਾਂ ਆਪਾਂ ਪੱਗਾਂ ਪਾ ਰਹੇ ਹਾਂ ਆਪਣੀਆਂ ਹਨਾ, ਪੱਗ ਨੂੰ ਇਸ ਤਰ੍ਹਾਂ ਰੱਖਦੇ ਹਾਂ, ਕਿਉਂਕਿ ਬਾਈ ਆਪਣਾ ਸ਼ੌਂਕ ਆ ਪੱਗ ਬੰਨ੍ਹਣਾ ਪਹਿਲੇ ਦਿਨ ਤੋਂ ਹਨਾ, ਪਰਮਾਤਮਾ ਨੇ ਸ਼ੌਂਕ ਬਖਸ਼ਿਆ ਹੋਇਆ ਆਪਾਂ ਨੂੰ।
ਦੋਸਤੋ, ਪਹਿਲਾਂ ਸੈਂਟਰ ਸੈਂਟਰ ਲਾ ਲਓ।
ਤੇ ਜ਼ਰੂਰੀ ਵੀ ਬਾਈ ਹਨਾ, ਪੱਗ ਨਾਲ ਬੰਦਾ ਸਰਦਾਰ ਸੋਹਣਾ ਲੱਗਦਾ ਤੇ ਖਾਸੀਅਤ ਬੰਦੇ ਦੀ ਇੱਕ ਖਾਸ ਲੁੱਕ ਬਣ ਜਾਂਦੀ ਹੈ।
ਓਏ ਹਲੋ ਬਾਬੇ ਦੇਖੋ, ਐਵੇਂ ਵੀ ਕਰ ਸਕਦੇ।
ਹਾਂਜੀ ਹਾਂਜੀ ਹਾਂ, ਇਹਨੂੰ ਆਪਾਂ ਬਾਅਦ ਚ ਨਾ ਉੱਪਰੋਂ ਬੰਨ ਲਾਂਗੇ ਸਾਰਾ ਇਹਨਾਂ ਵਿੱਚ ਚੱਲ ਜੂਗਾ। ਤੇ ਸ਼ਰਟਾਂ ਕੱਢੋ ਸਾਰੇ ਕੋਲ, ਅੰਦਰ ਪਾਈ ਆਪਾਂ।
ਸ਼ਰਟਾਂ, ਕੁੜਤਾ ਪਜਾਮਾ। ਅਈ ਪਹਿਲਾਂ ਆਪਣੇ ਕੁੜਤਾ ਪਜਾਮਾ ਪਾਉਣਾ।
ਉੱਥੇ ਨਹੀਂ, ਪਹਿਲਾਂ ਆਪਾਂ ਪੱਗ ਪਾ ਲੈਂਦੇ ਸਾਈਡ ਤੇ, ਤਾਂ ਕਿ ਉਹਦੇ ਮੁਤਾਬਕ ਜਿਵੇਂ ਸ਼ਰਟ ਪਾਉਣੀ ਹੈ ਉਹਦੇ ਮੁਤਾਬਕ ਰੱਖੀ ਜਾਵੇ ਸਾਰਾ, ਠੀਕ ਹੈ ਨਾ? ਇਹ ਵਾਲੀ ਪੱਗ ਤਾਂ ਮੈਂ ਸੁਬਾਹ ਬੰਨ ਕੇ ਜਾਣੀ ਸੀ। ਨਹੀਂ, ਇਹ ਨਹੀਂ, ਦੂਸਰੀ ਸੀ। ਮੰਮਾ ਨੇ ਕੱਢੇ ਪਏ ਕੱਪੜੇ। ਦੇਖੋ ਬਈ ਸਰਗੁਣ ਮੇਰੀ ਬੇਟੀ ਹੈ ਨਾ, ਇਹ ਹੋ ਗਈ ਸਾਡੀ ਗੁੱਡੀ, ਅੱਠ ਸਾਲ ਦੀ ਹੋ ਗਈ ਤੇ ਨਾਲ ਕਰਵਾਏ ਕੰਮ।
ਹੋਰ ਕਿੱਥੇ ਆ ਤੁਹਾਡੀ ਪੱਗ? ਪੱਗ ਕਿੱਥੇ ਆ ਪੱਗ?
ਸਰਗੁਣ ਯਾਰ, ਤੁਸੀਂ ਵੀ ਨਾਲ ਜਾਣਾ ਸੀ ਹਨਾ ਮੇਰੇ ਨਾਲ ਪਾਕਿਸਤਾਨ। ਚਲੋ ਅਗਲੀ ਵਾਰ ਸਹੀ ਨਾ, ਪਰਮਾਤਮਾ ਵਿੱਚ ਚੱਲਾਂਗੇ।
ਉੱਤੇ
ਨਹੀਂ, ਹਜੇ ਨਾ ਕਰਿਓ, ਹਜੇ ਨਾ ਕਰਿਓ।
ਦੇਖੋ ਦੋਸਤੋ,
ਲਓ ਜੀ, ਪੱਗ ਆਪਾਂ ਉੱਪਰੋਂ ਇਸ ਤਰ੍ਹਾਂ ਪਾ ਰਹੇ ਹਾਂ ਵੀ ਦੇਖਦੇ ਹਾਂ ਇਸ ਤਰ੍ਹਾਂ ਪੈ ਜਾਏਗੀ। ਸਰਗੁਣ ਐ ਠੀਕ ਆ?
ਉਹ ਠੀਕ ਹੈ, ਠੀਕ ਹੈ।
ਇਹ ਇਸ ਤਰ੍ਹਾਂ ਹਨਾ, ਇਸ ਹਿਸਾਬ ਨਾਲ ਠੀਕ ਰੈਡੀ ਪੈ ਜਾਣੀਆਂ ਪੱਗਾਂ ਆਪਣੀਆਂ।
ਉਹ ਪਾਪਾ ਜੀ, ਆ ਕਿਹਦੇ ਵਾਸਤੇ ਆ?
ਉਹ ਰੈੱਡ ਪੱਗ, ਇਹ ਵੀ ਪੱਗ ਆ। ਇਹ
ਉਹ ਪਾਪਾ ਜੀ, ਆ ਹਾਂ ਹਾਂ ਹਾਂ।
ਇਹ ਤਾਂ ਹੁਣ ਲੱਗਿਆ ਹੋਇਆ ਯਾਰ ਬਾਬੇ। ਪੱਗਾਂ ਆਪਣੇ ਕੋਲੇ ਸਭ ਟੋਟਲ ਕਿੰਨੀਆਂ ਪੱਗਾਂ? ਵੀਹ ਵੀਹ, ਹਾਂ, ਵੀਹ ਪਲੱਸ ਪੱਗਾਂ ਨੇ ਬਾਈ ਆਪਣੇ ਕੋਲੇ।
ਵੀ ਦੋ ਵੱਧ ਹੋਣੀ, ਘੱਟ ਹੋਣੀ ਆ, ਘੱਟ ਹੋਣੀ ਹੈ।
ਨਹੀਂ, ਮੈਂ ਕਿਸੇ ਤੁਹਾਡੀ ਮੰਮਾ ਨੇ ਗਿਣੀਆਂ ਸੀ, ਇਹ ਇਕੱਈ ਪੱਗ ਹੋ ਗਈ ਸੀ ਆਪਣੇ ਕੋਲ, ਇੱਕੀ ਪੱਗਾਂ ਨੇ ਆਪਣੇ ਕੋਲੇ ਹਨਾ।
ਦੋ ਇੱਕੀ।
ਤੇ ਨਾਲ ਤਾਂ ਫਿਰ ਆਪਾਂ ਪੰਜ ਸੱਤ ਕੀ ਲੈ ਕੇ ਜਾਵਾਂਗੇ, ਪੰਜ ਸੱਤ ਪੱਗਾਂ ਬਹੁਤ ਨੇ, ਬਹੁਤ ਨੇ, ਕਿਉਂਕਿ ਦਸ ਦਿਨ ਤੱਕ ਸਾਰੇ ਚੌਦਾਂ ਦਿਨ ਲੱਗ ਜਾਣੇ ਆਪਾਂ ਨੂੰ। ਇੱਕ ਡਬਲ ਬੰਨ ਲਿਆ ਕਰਾਂਗੇ ਪੱਗ, ਜੇ ਧੋਣੇ ਪੈ ਗਏ ਉੱਥੇ ਕੱਪੜੇ ਧੋ ਲਾਂਗੇ। ਵੈਸੇ ਮੈਨੂੰ ਲੱਗਦਾ ਆਪਣੇ ਕਿਹੜਾ ਲਿਬੜਨਾ ਹਨਾ, ਰਹਿਣਾ ਰਹਿਣਾ ਉੱਥੇ ਘੁੰਮਣਾ ਫਿਰਨਾ।
ਪਾਪਾ ਜੀ, ਨਾਲੇ ਐਵੇਂ ਵੀ ਦੱਸਿਓ ਵੀ ਉੱਥੇ ਲੈਂਗੁਏਜ ਕਿਹੜੀ ਬੋਲਦੇ ਨੇ।
ਹਾਂ, ਲੈਂਗੁਏਜ ਉੱਥੇ ਪੋਠੋਹਾਰੀ ਤੇ ਆਰੀ ਬੋਲਦੇ ਵੀਰੇ ਜ਼ਿਆਦਾਤਰ ਲਗਭਗ। ਹਾਂ,
ਚਲੋ ਦੋਸਤੋ, ਅੱਗੇ ਲਿਓ।
ਰੁਕ।
ਦੋਸਤੋ, ਹੁਣ ਆਪਾਂ ਪਾ ਰਹੇ ਹਾਂ ਸ਼ਰਟਾਂ। ਦੇਖੋ, ਆ ਵਿੱਚ ਆ।
ਹੂੰ ਇਹਨੂੰ ਇੱਧਰ ਰੱਖੋ, ਦੂਰ ਰੱਖੋ ਥੋੜ੍ਹਾ।
ਓ ਭਾਈ, ਪਾਪਾ ਨੇ ਕਿਹੜਾ ਦਿਮਾਗ ਲਾਇਆ। ਹਾਂਜੀ ਦੋਸਤੋ, ਹੁਣ ਆਪਾਂ ਪਾ ਰਹੇ ਹਾਂ ਆ ਕੁੜਤਾ ਪਜਾਮਾ,
ਲਓ ਜੀ, ਸ਼ਾਹੀ ਲਿਬਾਸ।
ਉਸਦੇ ਨੀਚੇ ਸ਼ਰਟ।
ਹਾਂਜੀ, ਤੇ ਚੱਪਲਾਂ ਜ਼ਰੂਰੀ ਨੇ ਬਾਈ ਹਨਾ, ਨਾਲ ਲਿਆਣੀਆਂ ਚੱਪਲਾਂ ਆਪਣੀਆਂ, ਚੱਪਲਾਂ ਕੰਪਲਸਰੀ ਨੇ ਬਈ, ਉੱਥੇ ਫਿਰ ਆਪਾਂ ਰੁਪਈਏ ਲਾਉਂਦੇ ਫਿਰਦੇ ਹਨਾ। ਤੇ ਲਗਭਗ ਆਪਣਾ ਸਮਾਨ ਦੀ ਸਾਰੀ ਪੈਕਿੰਗ ਹੋ ਗਈ ਤੇ ਇੱਧਰ ਆਪਣਾ ਕੰਘਾ ਵਗੈਰਾ ਰਹਿ ਗਿਆ, ਕੰਘਾ ਤੇ ਡਾਇਰੀ ਪੈਨ ਤੇ ਆ ਪਾਵਰ ਬੈਂਕ ਬਾਈ, ਕਿਉਂਕਿ ਰਸਤੇ 'ਚ ਆਪਾਂ ਨੂੰ ਹੂੰ ਪਾਵਰ ਬੈਂਕ ਜ਼ਰੂਰੀ ਹੈ ਨਾ ਸਾਡੇ ਕੋਲ।
ਪਾਪਾ ਜੀ, ਆ ਗਿਆ ਜੋ ਕਿ ਬਹੁਤ ਇੰਪੋਰਟੈਂਟ ਹੁੰਦਾ ਦੋਸਤੋ।
ਹਾਂ, ਤੇ ਆ ਰਾਵੜ ਲੈਂਦੀ ਆਪਾਂ ਗੋਲੀਆਂ ਬਈ ਨਾਲ ਲੈ ਕੇ ਨਹੀਂ ਮੈਡੀਸਨ। ਤੇ
ਦੋਸਤੋ, ਇੱਕ ਵਾਰ ਤੁਹਾਨੂੰ ਆੜਾ ਕੇ ਦਿਖਾਵਾਂ ਜਿਹੜਾ ਹੁੰਦਾ ਹੈ।
ਮੈਡੀਸਨ ਆਪਾਂ ਨੇ ਸਿਰ ਦਰਦ ਤੋਂ ਲਈ ਬਾਈ, ਪੈਰਾਸੀਟਾਮੋਲ ਲਗਭਗ ਸਾਰਿਆਂ ਦਾ ਕੰਮ ਕਰ ਸਕਦੀ ਹੈ ਇਹ, ਪੈਰਾਸੀਟਾਮੋਲ ਤੁਸੀਂ ਲੈ ਲਿਆ ਕਰੋ।
ਇੱਕ ਇੰਤਜ਼ਾਰ ਇੰਤਜ਼ਾਰ ਦੋਸਤੋ, ਆੜਾ ਕੇ ਦਿਖਾਵਾਂ
ਹੂੰ ਹਾਂਜੀ, ਲੋ ਜੀ, ਸਾਨੂੰ ਸਾਨੂੰ ਬਹੁਤ ਚਾਅ ਹੋਇਆ ਪਿਆ। ਹੁਣ ਅਸੀਂ ਜਿਹੜਾ ਅਗਲਾ ਟੂਰ ਕਰਾਂਗੇ, ਮੈਂ ਤੇ ਸਰਗੁਣ ਦੋਨੇ ਇਕੱਠੇ ਹੀ ਚੱਲਾਂਗੇ। ਸਰਗੁਣ, ਠੀਕ ਹੈ ਨਾ? ਆਪਾਂ ਵੈਰੀ ਗੁੱਡ।
ਦੇਖੋ ਦੋਸਤੋ, ਰਹਿ ਗਿਆ।
ਜਿਹੜਾ ਆਪਾਂ ਨੈਕਸਟ ਹੀ ਅਗਲਾ ਸਾਲ ਹੁਣ ਟੂਰ ਲਾਉਣਾ ਐਤਕੀ, ਤੇ ਉਹ ਆਪਾਂ ਇਕੱਠੇ ਦੋਨੇ ਚੱਲਾਂਗੇ। ਮੰਮਾ ਨੂੰ ਪੁੱਛ ਲਾਂਗੇ ਜਾਣਾ ਨਹੀਂ, ਆਪਾਂ ਦੋਨੇ ਚੱਲਾਂਗੇ, ਠੀਕ ਹੈ ਨਾ? ਲਓ ਜੀ, ਤੇ ਹੁਣ ਆਪਾਂ ਦੂਆ ਸਮਾਨ ਸਾਰਾ ਪੈਕ ਹੋ ਗਿਆ ਰੈਡੀ ਆਪਣਾ, ਤੇ ਇੱਕ ਬੈਗ ਬਾਈ ਆਪਾਂ ਹੋਰ ਲੈ ਕੇ ਚੱਲਾਂਗੇ ਨਾਲ ਐਕਸਟਰਾ, ਕਈ ਵਾਰ ਲੋੜ ਪੈਂਦੀ ਆ। ਤੇ ਨਾਲ ਵੀਰੇ ਲਿਫਾਫੇ ਵਗੈਰਾ ਜ਼ਰੂਰ ਪਾਉਣੇ ਆ ਹਨਾ ਆਪਾਂ ਨੇ।
ਕਈ ਵਾਰ ਕੁਛ ਲੈਣੇ ਆ।
ਕਿਉਂਕਿ ਹਾਂ, ਵੈਰੀ ਗੁੱਡ। ਆਪਣੀ ਹੁਣ ਹੋ ਗਈ ਫੁੱਲ ਸਾਰੀ ਤਿਆਰੀ, ਤੇ ਮੇਰੀ ਬੇਟੀ ਦਾ ਇਹਦੇ ਵਿੱਚ ਬਹੁਤ ਰੋਲ ਰਿਹਾ, ਸਰਗੁਣ ਕੌਰ ਦਾ। ਸਰਗੁਣ ਬੇਟਾ, ਤੁਸੀਂ ਕੀ ਕਹਿਣਾ ਚਾਹੋਗੇ ਮੇਰੇ ਜਾਣ ਵਾਸਤੇ ਜੋ ਜਾ ਰਿਹਾ ਮੈਂ?
ਉਹ ਵਧੀਆ।
ਥੋੜਾ ਜੀ ਲੱਗ ਜਾਣਾ?
ਮੈਂ
ਲੱਗਣਾ ਨੀ ਜੀ ਬਈ ਮੇਰੀ ਬੇਟੀ ਹੈ ਨਾ।
ਫਿਰ ਮੈਂ ਦੋ ਦੋ ਹੱਥ ਵੀ ਨਾ ਕਰਿਆ ਕਰੂੰ।
ਹਾਂ, ਅਸੀਂ ਬਹੁਤ ਘੁਲਦੇ ਹੁੰਦੇ ਬਈ ਹੈਂ।
ਐਵੇਂ ਐਵੇਂ ਐਵੇਂ।
ਬਈ ਧੀਆਂ ਨੂੰ ਪਿਆਰ ਕਰਿਆ ਕਰੋ ਹਨਾ, ਅਮ ਧੀਆਂ ਦਾ ਸਤਿਕਾਰ ਕਰੋ ਭਰਾ ਬਣ ਕੇ। ਚਲੋ ਬਾਈ, ਬੇਨਤੀ ਹੈ, ਬਾਕੀ ਮਿਲਦੇ ਆਪਾਂ ਕੱਲ ਨਵੇਂ ਵਿਸ਼ੇ ਨਾਲ, ਤੇ ਕੱਲ ਨੂੰ ਆਪਾਂ ਰੂਬਰੂ ਕਰਵਾਵਾਂਗੇ ਜਿਹੜੇ ਆਪਣੇ ਪਿੰਡੋਂ ਨਾਲ ਜਾ ਰਹੀ ਸੰਗਤ ਸਾਰੀ।
ਪਾਪਾ, ਇਹ ਪਾਸਵਰਡ ਨਹੀਂ ਪਾਉਣਾ।
ਤੇ ਅੱਜ ਲਈ ਇੰਨੀ ਕਾਫੀ ਆ, ਧੰਨਵਾਦ ਜੀ।